ਹਾਂਜੀ ਜਨਾਬ, ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕੁਮ। ਉਮੀਦ ਕਰਦਾ ਸਾਰੇ ਭਰਾ ਠੀਕ ਠਾਕ ਹੋਵੋਗੇ। ਮੈਂ ਹੀ ਤੁਹਾਡਾ ਭਰਾ ਜੰਟਾ ਤੇ ਤੁਹਾਡਾ ਸਵਾਗਤ ਹੈ ਆਪਣੇ YouTube channel ਤੇ। ਜਿਵੇਂ ਕਿ ਤੁਸੀਂ ਮਗਰ ਦੇਖ ਸਕਦੇ ਆ, Uncle Bitu Sharma Ji ਬੈਠੇ ਤੇ ਨਾਲ ਬਾਪੂ ਜੀ ਉਸਤਾਦ ਹੁਣੀ ਆਏ ਮੇਰੇ। ਤੇ ਅੱਜ ਆਏ ਸੀਗੇ ਆਪਾਂ ਮੁਕਤਸਰ ਅੰਕਲ ਹੁਣਾਂ ਕੋਲੇ। ਤੇ ਤੁਹਾਨੂੰ ਪਤਾ ਇੱਥੇ ਬਹੁਤ ਜਾਨਵਰ ਅੰਕਲ ਹੁਣਾਂ ਕੋਲੇ, ਤੁਹਾਨੂੰ ਸਾਰਿਆਂ ਦਾ ਆਪਾਂ ਸ਼ੌਂਕ ਕਰਾਵਾਂਗੇ। ਬੜੇ ਕੁੱਕੜ ਆ, ਪੱਠੇ ਆ ਇਸ ਟਾਈਮ। ਅੰਕਲ ਹੁਣਾਂ ਕੋਲ ਪਿਓਰ ਪੰਜਾਬੀ ਜਾਨਵਰ ਵੀ ਆ ਤੇ ਵਲਾਇਤੀ ਵੀ ਜਾਨਵਰ ਆ। ਜਿਹੜਾ ਆਪਣੇ ਕੋਲ ਵਲਾਇਤੀ ਕੁੱਕੜ ਆ ਮੌਜਰ ਤੇ ਨਾਲ ਉਹਦੇ ਪੱਠੀ ਆ, ਉਹ ਆਪਾਂ ਨੂੰ ਅੰਕਲ ਜੀ ਨੇ ਗਿਫਟ ਕੀਤੇ ਸੀਗੇ। ਤੇ ਇਹ ਆਪਾਂ ਅੰਕਲ ਨੂੰ ਅੱਜ ਮਿਲਣ ਆਏ ਸੀਗੇ। ਨਾਲੇ ਮੈਂ ਕਿਹਾ ਤੁਹਾਨੂੰ ਜਿਹੜੇ ਆਪਾਂ ਅੰਕਲ ਕੋਲੇ ਕੁੱਕੜ ਆ, ਆਪਾਂ ਉਹਨਾਂ ਦਾ ਆਪਾਂ ਸ਼ੌਂਕ ਕਰਾਵਾਂਗੇ। ਤੇ ਬਹੁਤ ਵਧੀਆ ਇਨਸਾਨ ਅੰਕਲ ਜੀ। ਲਓ ਜੀ ਜਨਾਬ, ਇਹ ਹੈ ਜੀ ਆਪਣੇ Uncle Bitu Sharma Ji Muktsar ਵਾਲੇ। ਹੋਰ ਅੰਕਲ ਜੀ ਠੀਕ ਠਾਕ ਹੋ?
ਬਸ ਵਧੀਆ, ਹੋਰ ਜੰਟੇ?
ਠੀਕ ਠਾਕ ਜੀ। ਹੋਰ ਜਾਨਵਰ ਸਭ ਠੀਕ ਠਾਕ ਹੈ ਜੀ?
ਸਭ ਠੀਕ ਠਾਕ ਆ, ਆਪਦੇ ਸੁਣਾ। ਚੱਲੀ ਜਾਂਦਾ ਸ਼ੌਂਕ ਸ਼ਿਕਾਰ।
ਕਿਰਪਾ ਜੀ। ਚਲੋ ਸ਼ੌਂਕ ਸ਼ਿਕਾਰ ਚੱਲੀ ਜਾਵੇ, ਇਹੀ ਬਹੁਤ ਹੈ। ਇਹ ਹੈ ਜੀ Uncle Bitu Sharma Ji. ਤੁਹਾਨੂੰ ਪਤਾ ਆਪਾਂ ਪਹਿਲਾਂ ਇੰਟਰਵਿਊ ਕਰਕੇ ਗਏ ਸੀਗੇ ਤੇ ਬਾਅਦ ਚੋਂ ਵੀ ਆਪਾਂ ਆਏ ਸੀ। ਬਾਅਦ ਚ ਅੰਕਲ ਨੇ ਆਪਾਂ ਨੂੰ ਵਲੈਤੀ ਕੁੱਕੜ ਗਿਫਟ ਕੀਤੇ ਸੀਗੇ, ਪੱਠਾ ਤੇ ਪੱਠੀ। ਆਪਾਂ ਨੂੰ ਜਿਹੜਾ ਮੌਜਰ ਆ ਉਹ ਇਹਨਾਂ ਕੋਲ ਹੀ ਗਿਆ ਸੀ, ਤੁਹਾਨੂੰ ਮੈਂ ਦੱਸ ਦਿੰਦਾ ਅਕਸਰ ਹੀ। ਇਹ Uncle Bitu Sharma, ਇਹਨਾਂ ਦਾ ਮੈਂ ਨਾਂ ਲੈਣਾ ਹੁਣ, ਆਪਣੇ ਕੋਲ ਵਲੈਤੀ ਇਹਨਾਂ ਕੋਲੋਂ ਗਏ ਸੀਗੇ। ਬੜੇ ਚੰਗੇ ਜਾਨਵਰ ਆ, ਬਹੁਤ ਸੋਹਣੇ ਬਣੇ ਆ। ਤੇ ਅੰਕਲ ਕੋਲ ਹੋਰ ਵੀ ਉੱਪਰ ਕਈ ਫਿਰਦੇ ਆ, ਤੁਹਾਨੂੰ ਆਪਾਂ ਉਹਨਾਂ ਦਾ ਵੀ ਸ਼ੌਂਕ ਕਰਾਵਾਂਗੇ ਇੱਥੇ ਹੁਣ।
ਤੇ ਸਾਰੇ ਐਂ ਬਣਦੇ ਜਿੰਨੇ ਜ਼ਿਆਦੇ ਬੱਚੇ।
ਤੇ ਨਾਲ ਆਇਆ ਉਸਤਾਦ ਜੀ ਬਾਪੂ ਕੌਰਾ ਜੀ ਡੋਗ ਵਾਲੇ। ਅੰਕਲ ਜੀ, ਜਿਹੜਾ ਆਪਣਾ ਚੇਤ ਸਿੰਘ ਵਾਲੇ ਕੁੱਕੜ ਵਿਨਰ ਹੋਇਆ ਸੀਗਾ, ਐਤਕੀ ਕੋਲ ਹੀ ਆਪਣੇ ਉਹ?
ਹਾਂਜੀ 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 ਆਪਣੇ ਕੋਲ ਹੀ ਹੈ ਜੀ।
ਚਲੋ ਆਪਾਂ ਤੁਹਾਨੂੰ ਉਹਦਾ ਵੀ ਸ਼ੌਂਕ ਕਰਾਵਾਂਗੇ। ਅੰਕਲ ਜੀ ਦਾ ਕੁੱਕੜ ਸੀਗਾ ਵਲੈਤੀ ਪਲੱਸ ਪੰਜਾਬੀ। ਵਲੈਤੀਆਂ ਚੋਂ ਸੀਗਾ ਥਾਈ ਪਕੋਇਆਂ ਚੋਂ ਤੇ ਪੰਜਾਬੀਆਂ ਚੋਂ ਸੀਗਾ ਉਸਤਾਦ ਜੱਗਰ ਟੋੜ ਵਾਲਿਆਂ ਚੋਂ। ਕੁਕੜੀ ਉਸ ਦਾ ਸੀਗਾ। ਬੜਾ ਸੋਹਣਾ ਕੁੱਕੜ ਨੇ ਸ਼ੌਂਕ ਕੀਤਾ, ਥਾੜ 'ਚ ਪਾਣੀਆਂ ਤੇ ਵਿਨਰ ਹੋਇਆ।
ਇਹ ਕੁਕੜੀ ਝੱਗਰਾ ਇਹਦਾ ਹੀ ਕੋ ਗੁੱਜਰ
ਹਾਂ ਹਾਂ
ਉਹਦਾ ਹੀ ਸੀਗਾ ਬਾਪੂ। ਤੇ ਬੜਾ ਸੋਹਣਾ ਕੁੱਕੜ ਨੇ ਸ਼ੌਂਕ ਕਰਾਇਆ ਤੇ ਉਹਦਾ ਵੀ ਆਪਾਂ ਤੁਹਾਨੂੰ ਸ਼ੌਂਕ ਕਰਾਵਾਂਗੇ। ਤੇ ਮਗਰ ਭਰਾ ਆਪਣਾ ਰਣਜੀਤ, ਤੇ ਮਗਰ ਜੇ ਭਰਾ ਆਪਣਾ ਰਣਜੀਤ ਬਾਈ ਹੁਣੀ ਵੀ ਇੱਥੇ ਕੁੱਕੜ ਸਾਂਭਦੇ ਅੰਕਲ ਹੁਣਾਂ ਦੇ ਨਾਲ, ਇਹਨਾਂ ਨੂੰ ਵੀ ਸ਼ੌਂਕ ਪੈ ਗਿਆ ਹੁਣ।
ਹਾਂ ਹਾਂ ਰਣਜੀਤ।
ਹੁਣ ਤਾਂ ਮੇਰੇ ਸਾਹਮਣੇ ਜਿੰਨਾ ਚਿਰ ਤੇ ਇੱਥੇ ਰਹਿੰਦੇ ਕੁੱਕੜਾਂ 'ਚ। ਲਓ ਜੀ ਜਨਾਬ, ਇੱਕ ਨਾ ਆਪਾਂ ਆਮ ਹੀ ਸੁਣਨ 'ਚ ਗੱਲ ਆਉਂਦੀ ਆ ਬਈ ਕਹਿੰਦੇ ਜਿਹੜਾ ਵਲੈਤੀ ਕੁੱਕੜ ਆ ਬਈ ਘਿਓ ਪਾ ਦਈਏ ਫਿਰ ਲੜਦਾ ਨੀਗਾ। ਤੇ ਅੰਕਲ ਜੀ ਹੁਣੀ ਆਪਣੇ ਕੋਲ ਬੈਠੇ ਆ ਤੇ ਇਹਨਾਂ ਕੋਲ ਵਲੈਤੀ, ਮੈਂ ਕਹਿੰਦਾ ਮੋਢੀ ਇਹਨਾਂ ਕੋਲ ਸਾਰਾ ਕੁਝ। ਅੰਕਲ ਜੀ, ਹੁਣ ਵਲੈਤੀ ਕੁੱਕੜ ਨੂੰ ਜੇ ਘਿਓ ਪਾਵਾਂਗੇ, ਕਰਦਾ ਚੰਗਾ ਸ਼ੌਂਕ ਕਿ ਨਹੀਂ ਕਰਦਾ?
ਬਾਈ ਜੀ, ਜੋ ਲੋਕ ਮਰਜ਼ੀ ਕਹੀ ਜਾਣ, ਮੈਂ ਛੇ ਮਹੀਨੇ ਇਹਨੂੰ ਘਿਓ ਪਾ ਕੇ, ਠੀਕ ਹੈ ਨਾ ਜੀ, ਫੇਰ ਲੜਾਇਆ।
ਅੱਛਾ ਜੀ, ਜਿਹੜਾ ਚੇਤ ਸਿੰਘ ਵਾਲਾ।
ਹਾਂ, ਤੇ ਦੋ ਦੋ ਮਹੀਨੇ ਨੂੰ ਮੈਂ ਬਦਾਮ ਪਾਏ ਆ ਤੇ ਛੇ ਮਹੀਨੇ ਨੂੰ ਘਿਓ ਖਵਾਇਆ।
ਕਿਉਂ ਨਾ ਖਾਦਾ ਤਾਂ ਬੁੱਝ ਜਾਂਦਾ ਇਹ।
ਬਿਲਕੁਲ ਜੀ, ਕਿਉਂਕਿ ਮੈਂ ਵੀ ਸੋਚਦਾ।
ਤੇ ਬਾਈ ਜੀ ਤਿਆਰੀ ਪਰ ਮੈਂ ਆਪਦੀ ਫੁੱਲ ਲਾਈ ਆ ਘਿਓ ਲ- ਖਵਾ ਕੇ।
ਅੱਛਾ ਜੀ, ਪ੍ਰੈਕਟਿਸ ਕੁੱਕੜ ਦੀ ਫੁੱਲ ਲੱਗੀ ਆ।
ਹਾਂ, ਜੇ ਆਪਾਂ ਉਹਨੂੰ ਤਿਆਰੀ ਨਾ ਲਾਵਾਂਗੇ ਤੇ ਘਿਓ ਛੱਡ ਕੇ ਉਹਨੂੰ ਬਦਾਮ ਜੋ ਮਰਜ਼ੀ ਪਾਈ ਚਲੋ, ਉਹਨੇ ਉਹਨੇ ਕੀ ਲੜਨਾ?
ਇਹ ਤਾਂ ਗੱਲ ਹੈ।
ਉਹ ਤਾਂ ਜੇ ਜਾਨਵਰ ਨੂੰ ਹੁਣ ਮੇਰੇ ਜਿਹੜੇ ਮੇਰੇ ਕੋਲ ਸੱਤ ਪੱਠੇ ਤਿਆਰ ਹੋਈ ਜਾਂਦੇ ਆ ਇਸ ਸਾਲ, ਸੱਤਾਂ ਨੂੰ ਮੈਂ ਘਿਓ ਪਾਇਆ।
ਅੱਛਾ ਜੀ। ਅੱਛਾ ਜੀ।
ਮੰਨ ਲਓ ਜਿਹੜੇ ਹੁਣ ਪੌਣੇ ਦੋ ਸਾਲ ਹੋ ਕੇ ਲੜਨਗੇ ਚਾਰ ਪੱਠੇ, ਤੇ ਤਿੰਨ ਤਿੰਨ ਮਹੀਨਿਆਂ ਦੇ ਸੀ ਉਹਨਾਂ ਨੇ ਘਿਓ ਖਾਈ ਜਾਂਦੇ ਆ।
ਬਿਲਕੁਲ ਜੀ।
ਆ ਹੁਣ ਹੁਣ ਮੱਖਣੀ ਖਾਈ ਜਾਂਦੇ ਆ ਤੇ ਦੋ ਮਹੀਨੇ ਬਦਾਮ ਪਾਉਂਗਾ
ਸਾਂਭ ਕੇ। ਠੀਕ ਹੈ ਜੀ।
ਤੇ ਲੜਦੇ ਆ ਨਹੀਂ ਲੜਦੇ ਉਹ ਤੁਹਾਡੇ ਸਾਹਮਣੇ ਆ ਜਾਣਗੇ।
ਬਿਲਕੁਲ ਜੀ, ਬਾਕੀ
ਹਾਂ, ਬਾਕੀ ਤਾਂ ਪ੍ਰਮਾਤਮਾ ਨੇ ਕਰਨਾ।
ਰੱਬ ਦੇ ਹੱਥ ਆ ਤੇ ਬਾਕੀ ਸ਼ੌਂਕ ਆਪਾਂ ਦੇਖ ਹੀ ਲਿਆ,
ਹਾਂ, ਆਪਾਂ ਤਾਂ ਕੀ ਕਰ ਸਕਦੇ ਹਾਂ ਜੀ,
ਆ ਆ ਉਹਨਾਂ ਦੇ ਨਾਲੋਂ ਨਿਖੜਿਆ।
ਅਸੀਂ ਤਾਂ ਤਿਆਰੀ ਲਾ ਸਕਦੇ ਹਾਂ ਮੰਨ ਲਓ, ਠੀਕ ਹੈ ਨਾ ਜੀ, ਬਾਕੀ ਪ੍ਰਮਾਤਮਾ ਨੇ ਕਰਨਾ ਜੋ ਕਰਨਾ।
ਕਿਉਂ ਬਾਊ ਜੀ? ਬਸ ਜਿਹੜਾ ਆ ਆਇਆ
ਬਾਕੀ ਰੱਬ ਦੇ ਹੱਥ ਬਸ। ਜਿਹੜਾ ਵਲੈਤੀ ਅੰਕਲ ਜੀ ਵਾਲਾ, ਉਹਦਾ ਦਾਦਾ ਉਸ ਕੁੱਕੜ ਦਾ, ਜਿਹੜਾ ਆਪਣਾ ਮੌਜਰ ਆ ਨਾ, ਇਹ ਉਹਦਾ ਦਾਦਾ। ਤੇ ਉਹਦੇ ਪਿਓ ਦੀ ਫੋਟੋ ਦਿਖਾਈ। ਆਹ ਜਿਹੜਾ ਆਪਣਾ ਵਲੈਤੀ ਮੌਜਰ ਅੰਕਲ ਵਾਲਾ, ਇਹ ਉਹਦਾ ਪਿਓ ਆ। ਅੱਜ ਤੁਹਾਨੂੰ ਦਾਦਾ ਵੀ ਦਿਖਾਤਾ, ਉਹਦਾ ਪਿਓ ਵੀ ਦਿਖਾਤਾ, ਜਮਾਂ ਉਹਦੇ ਪਿਓ ਤੇ ਗਿਆ।
ਉਹ ਮੁਰਗੀ ਵੇਖ ਜੰਟੇ
ਲਓ ਜੀ ਜਨਾਬ, ਕਰੋ ਸ਼ੌਂਕ। ਕਿਹੜੀ ਜੀ?
ਕਾਲੀ,
ਠੀਕ ਹੈ ਜੀ ਜਨਾਬ, ਕਰੋ ਸ਼ੌਂਕ ਆ। ਕੁਕੜੀ ਦੇ ਨੇ ਬੱਚੇ ਕੱਢੇ ਹੋਏ ਆ।
ਇਹ ਬਾਊਰਾਮ ਵਾਲਿਆਂ ਚੋਂ ਆ।
ਅੱਛਾ ਜੀ, ਉਸਤਾਦ ਬਾਊ ਰਾਮ ਜੀ ਦਾਸ ਜਿਹੜੇ, ਇਹ ਉਹਨਾਂ ਕੁਕੜੀਆਂ ਚ ਕੁਕੜੀ ਆ ਇਹ।
ਬਾਊ ਰਾਮ ਜੀ ਵਾਲਿਆਂ ਦੇ ਜਾਲ ਪੁੱਠੇ
ਨਸਲਾਂ ਅੰਕਲ ਹੋਣਾ ਕੋਲੇ ਬਹੁਤ ਆ, ਜਿੰਨੀਆਂ ਵੀ ਪੰਜਾਬੀ ਮਸ਼ਹੂਰ ਨਸਲਾਂ ਆ, ਸਾਰੀਆਂ ਨਸਲਾਂ ਅੰਕਲ ਹੋਣਾ ਉਹਦੇ ਕੋਲ ਇਕੱਠੀਆਂ ਕੀਤੀਆਂ ਹੋਈਆਂ।
ਹੁਣ ਬਾਊਰਾਮ ਜੀ ਵਾਲੇ ਕਿਵੇਂ ਬਣੇ ਸੀ ਕੀਨੇ
ਉੱਪਰ ਤਾਂ ਜੱਗਰ ਦੇ ਸੀ, ਜੱਗਰ ਦਾ ਚੇਲਾ ਸੀ ਰਾਮ।
ਜਿਹੜੇ ਬਣੇ ਸੀ ਨਾ,
ਜਿਹੜਾ ਆਹ ਕੁੱਕੜ ਆ ਜਨਾਬ, ਇਹ ਜਿਹੜਾ ਆਪਣੇ ਕੋਲ ਵਲੈਤੀ ਫਿਰਦਾ ਮੌਜਰ, ਇਹ ਉਹਦਾ ਚਾਚਾ ਜੀ,
ਉਹਦਾ ਚਾਚਾ
ਇਹ ਉਹਦਾ ਚਾਚਾ ਲੱਗਦਾ ਆਪਣੇ ਉਸ ਕੁੱਕੜ ਦਾ। ਇਹਦੇ ਵੀ ਤੁਸੀਂ ਦੇਖ ਸਕਦੇ ਕੁੱਕੜ ਦਾ ਸ਼ੌਂਕ ਕਰੋ, ਪੂਰੇ ਡਬਲ ਹੱਡ ਦਾ ਕੁੱਕੜ ਆ, ਬਣਤਰ ਬੜੀ ਸੋਹਣੀ ਆ।
ਆ ਵੇਖ ਇੱਧਰ,
ਹੁਣ ਅੰਕਲ ਜੀ ਆਪਾਂ ਨੂੰ ਕਰਾਉਂਦੇ ਸ਼ੌਂਕ,
ਚੱਲ ਪੁੱਤ ਓਏ,
ਅੰਕਲ ਜੀ ਆਪਾਂ ਨੂੰ ਕਰਾਉਂਦੇ ਸ਼ੌਂਕ ਕੁੱਕੜਾਂ ਦਾ। ਆਓ ਜੀ, ਆਹ ਵਲੈਤੀ ਹੈ ਜੀ, ਆਹ ਵਲੈਤੀ ਮਿਕਸ ਹੈ ਜੀ।
ਵਲੈਤੀ ਮਿਕਸ। ਆ ਜਾ ਪੁੱਤ, ਆ ਜਾ ਇੱਧਰ।
ਚੈੱਕ ਕਰੋ, ਅੰਕਲ ਕੋਲੇ ਪੂਰੇ ਗਿੱਝੇ ਹੋਏ ਆ।
ਬਾਕੀ ਅੰਕਲ ਹੋਣੀ ਖਾਣ ਇਹਨਾਂ ਨੂੰ ਪਾਉਂਦੇ ਆ ਤਾਂ ਗਿੱਜੇ ਪਏ, ਸਿੱਧਾ ਹੱਥ 'ਚ ਜਾਨਵਰ ਆ ਜਾਂਦਾ। ਅੱਛਾ ਜੀ, ਇਹ ਵਲੈਤੀ ਮਿਕਸ ਆ ਜੀ।
ਹਾਂ, ਆ ਮੁਰਗੀ ਹੈ।
ਪਹਿਲਾਂ ਵਲੈਤੀ ਕੁੱਕੜ ਦੇਖੋ ਜੀ, ਗੌਰ ਨਾਲ ਕੁੱਕੜ ਦਾ ਚਿਹਰਾ ਦੇਖੋ, ਲੱਤਾਂ ਲੁੱਤਾਂ ਚੈੱਕ ਕਰੋ। ਵਲੈਤੀ ਪਿਓਰ ਨਹੀਂ, ਵਲੈਤੀ ਮਿਕਸ ਆ ਜੀ, ਪੰਜਾਬੀ ਨਾਲ ਕ੍ਰੋਸ ਆ ਇਹ। ਆ ਬੱਚੇ ਵਲੈਤੀ ਮਿਕਸ ਆ ਜੀ?
ਇਹ ਇਹ ਬਲੀ ਵਾਲਿਆਂ ਚੋਂ ਆਪਣੇ।
ਬੱਚੇ ਬਲੀ ਵਾਲਿਆਂ ਚੋਂ?
ਹਾਂ ਹਾਂ,
ਅੱਛਾ ਜੀ, ਬੱਚੇ ਬਲੀ ਉਸਤਾਦ ਵਾਲਿਆਂ ਚੋਂ। ਦਿਖਾਓ ਜੀ ਕੁਕੜੀ। ਲਓ ਜੀ ਜਨਾਬ, ਕਰੋ ਕੁਕੜੀ ਦਾ ਸ਼ੌਂਕ। ਅੰਕਲ, ਇਹ ਕਿਹੜੇ ਕੁੱਕੜਾਂ ਚੋਂ ਜੀ?
ਇਹ ਬਾਊਰਾਮ ਵਾਲਿਆਂ ਚੋਂ।
ਅੱਛਾ ਜੀ, ਲਓ ਜੀ, ਕਰੋ ਸ਼ੌਂਕ।
ਹੂੰ, ਜਿਹੜਾ ਕਾਨੇ ਵਾਲੀ ਲੜਿਆ ਸੀ।
ਅੱਛਾ ਅੱਛਾ, ਜੀਟਰ ਵਾਲਾ ਜੋੜ 'ਚ ਲੜਿਆ ਸੀਗਾ।
ਹਾਂ, ਜੀਟਰ ਵਾਲੇ ਜੋੜ ਤੇ ਕਾਨੇ ਵਾਲੇ ਲੜਿਆ ਸੀ ਇਹਨਾਂ ਦੇ ਬਲੱਡ ਚੋਂ,
ਅੱਛਾ ਜੀ, ਇਹ ਉਸ ਬਲੱਡ ਲਾਈਨ ਚੋਂ ਆ।
ਉਹ ਬਲੱਡ ਲਾਈਨ ਚੋਂ ਮੁਰਗੀ ਹੈ ਇਹ।
ਬਹੁਤ ਚੰਗੀ ਕੁਕੜੀ ਆ। ਇਸ ਬਲੱਡ ਲਾਈਨ ਚੋਂ ਐਤਕੀ ਕੁੱਕੜ ਨੇ ਇੱਕ ਸ਼ੌਂਕ ਕਰਾਇਆ ਸੀਗਾ ਪਾਣੀ ਵਾਲੇ ਜੋੜਾਂ 'ਤੇ, ਬੜਾ ਸੋਹਣਾ ਕੁੱਕੜ ਨੇ ਸ਼ੌਂਕ ਕਰਾਇਆ ਸੀ ਉਹਨੇ। ਉਹਨਾਂ ਕੁੱਕੜਾਂ 'ਚੋਂ ਕੁਕੜੀ ਆ ਜਨਾਬ ਇਹ। ਬੱਚੇ ਪਿਓਰ ਪੰਜਾਬੀ ਕਢਾਏ ਕਿੰਨਾ ਵਲਾਇਤੀ ਕ੍ਰੋਸ ਕਰਾਏ?
ਇਹ ਇਹ ਪੰਜਾਬੀ।
ਪਿਓਰ ਪੰਜਾਬੀ, ਠੀਕ ਹੈ।
ਹਾਂ,
ਕਮੈਂਟ ਕਰਿਓ ਬਈ ਕੁਕੜੀ ਕਿਵੇਂ ਲੱਗੀ ਤੁਹਾਨੂੰ। ਬਹੁਤ ਚੰਗੇ ਜਾਨਵਰ ਆ ਜੀ। ਅੰਕਲ ਕੋਲੇ ਪੂਰੇ ਗਿੱਝੇ ਹੋਏ। ਅੰਕਲ ਨੇ ਜਦੋਂ ਆਵਾਜ਼ ਮਾਰਨੀ, ਅੰਕਲ ਕੋਲ ਉਦੋਂ ਹੀ ਭੱਜ ਕੇ ਆ ਜਾਂਦਾ, ਜਿਵੇਂ ਕੁੱਤੇ ਨੂੰ ਆਵਾਜ਼ ਮਾਰੀ ਦੀ ਨਾ।
ਇਹ ਨਾ ਯਾਰ ਜੰਟੇ ਸ਼ੌਕ ਹੈ, ਜਦੋਂ ਫਿਰ ਖੁਰਾਕ ਪੈਣੀ ਹੈ ਪੁੱਤਾਂ ਵਾਂਗੂ ਰੱਖੀ ਹੈ।
ਅੱਛਾ ਜੀ, ਇਹ ਤਾਂ ਗੱਲ ਹੈ। ਬਾਕੀ ਗੱਲ ਸਾਂਭ ਤੇ ਮੁੱਕਦੀ ਆ ਜੀ, ਇੱਕ ਤਾਂ ਆਪਾਂ ਰੱਖ ਤੇ ਬਸ ਸਾਰਨ।
ਹਾਂ, ਇਹ ਹੈ ਨਾ ਜਿਹੜਾ ਜੇ ਜਾਨਵਰ ਨੂੰ ਕਦੇ ਬੁਲਾਇਆ ਹੀ ਨਾ ਹੋਵੇ, ਇਹ ਮੇਰੇ ਕੋਲ ਕੀ ਲੈਣ ਆਊਗਾ?
ਇਹ ਤਾਂ ਹੈ ਜੀ, ਬਿਲਕੁਲ ਹੀ ਬਿਲਕੁਲ।
ਆ ਜਾ ਪੁੱਤ, ਆ ਜਾ।
ਕਰੋ ਜੀ ਚੈੱਕ, ਆਉਂਦੇ ਨਾ ਉੱਡ ਕੇ। ਇਹ ਅੰਕਲ ਹੋਣੀ ਸਾਂਭ ਦੇ ਹੱਥੀਂ ਸਾਰਾ ਦਾਣਾ ਫੱਕਾ ਪਾਉਂਦੇ ਇਹਨਾਂ ਨੂੰ। ਬਹੁਤ ਚੰਗੇ ਜਾਨਵਰ ਆ ਜਨਾਬ। ਆ ਵੀ ਕਰਿਓ ਕਮੈਂਟ, ਕੁੱਕੜ ਮੈਨੂੰ ਬਹੁਤ ਵਧੀਆ ਲੱਗਿਆ, ਵਲੈਤੀ ਮਿਕਸ ਆ ਪੰਜਾਬੀ ਨਾਲ।
ਐਸਲ ਮਹਾਰਾਜ ਸੁੱਖ ਰੱਖੇ।
ਲਓ ਜੀ, ਇੱਧਰ ਵੀ ਕਰੋ ਸ਼ੌਂਕ ਕੁੱਕੜਾਂ ਦਾ।
ਇਹ ਜੰਗਲੀ ਹੈ ਸਾਲਾ,
ਜੰਗਲੀ?
ਇਹ ਨਹੀਂ ਆਂਦਾ ਹੀ ਤੋਤੇ।
ਹਾਂ ਹਾਂ, ਇਹਦੀ ਫੋਟੋ ਦੇਖੀ ਸੀ ਉਹਦੇ ਮੈਂ, ਇਹਦੇ ਪੌੜੀਆਂ ਬਣੀਆਂ ਹੋਈਆਂ।
ਆ ਜਾ ਆ ਜਾ। ਇਹ ਨਹੀਂ, ਬਸ ਥੋੜਾ ਜਿਹਾ ਢੇਈਦਾ ਸਾਡੇ ਤੇ।
ਇਹ ਪੰਜਾਬੀ ਹੈ ਪਿਓਰ?
ਇਹ ਪਿਓਰ ਪੰਜਾਬੀ ਹੈ। ਇਹ ਜਿਹੜਾ ਥਾਰ ਚ ਲੜੇ ਉਹਦਾ ਭਤੀਜਾ ਹੈ।
ਅੱਛਾ ਅੱਛਾ, ਉਹ ਜਿਹੜਾ ਚੇਤ ਸਿੰਘ ਵਾਲੇ ਸੀਗਾ।
ਹੂੰ
ਲਓ ਜੀ, ਕਰੋ ਸ਼ੌਂਕ ਆ ਕੁੱਕੜ ਦਾ ਵੀ। ਇਹ ਥੋੜ੍ਹਾ ਜਿਹਾ ਜੰਗਲੀ ਆ, ਇਹ ਤਾਂ ਕਰਕੇ ਬੰਦੇ ਕੋਲ ਤੋਂ ਥੋੜ੍ਹਾ ਜਿਹਾ ਅਨਕੰਫਰਟੇਬਲ ਆ।
ਰਣਜੀਤ, ਅੱਜ ਆ ਪਰਦਾ ਚੱਕ ਦੇ ਪੁੱਤ, ਪੜਾਸ ਜੀ ਹੋ ਗਈ।
ਇਹ ਪਿਓਰ ਪੰਜਾਬੀ ਕੁੱਕੜ ਹੈ। ਜਿਹੜਾ ਚੇਤ ਸਿੰਘ ਵਾਲੇ ਲੜਿਆ, ਇਹ ਵੀ ਉਹਨਾਂ ਚੋਂ ਹੀ ਆ। ਇਹ ਪਿਓਰ ਪੰਜਾਬੀ ਆ, ਉਹ ਵਲੈਤੀ ਕ੍ਰੋਸ ਸੀਗਾ। ਚਲੋ,
ਆ ਭਿੰਗਮ ਆਪਣੀ ਬੱਚੇ ਲਈ ਫਿਰਦੀ ਹੈ। ਆ ਜਾ, ਜਿਹਦਾ ਪੁੱਤ ਲੜਿਆ ਸੀ।
ਚੇਤ ਸਿੰਘ ਵਾਲੇ।
ਹਾਂ, ਇਹਦਾ ਪੁੱਤ ਲੜਿਆ ਆ ਜਾ।
ਲਓ ਜੀ, ਇਹ ਤਾਂ ਬਾਪੂ ਜੱਗੜ ਰੋਡ ਵਾਲਿਆਂ ਚੋਂ ਹੀ।
ਹਾਂਜੀ ਹਾਂਜੀ,
ਇਹ ਆਪਾਂ ਤੁਹਾਨੂੰ ਪਿਛਲੀ ਵਾਰੀ ਕੁਕੜੀ ਦਾ ਆਪਾਂ ਸ਼ੌਂਕ ਕਰਾਇਆ ਸੀਗਾ, ਬਾਪੂ ਜੱਗੜ ਰੋਡ ਵਾਲਿਆਂ ਚੋਂ ਕੁਕੜੀ ਹੈ ਇਹ। ਜਿਹੜਾ ਚੇ ਸਿੰਘ ਵਾਲੇ ਦੇ ਕੁੱਕੜ ਜਿੱਤਿਆ ਸੀਗਾ ਨਾ, ਉਹਦੇ ਬੱਚੇ ਆ ਤੇ ਕੁਕੜੀ ਉਸ ਕੁੱਕੜ ਦੀ ਮਾਂ ਇਹ।
ਉਹਦੇ ਬੱਚੇ ਆ ਇਹ। ਹਾਂ ਹਾਂ
ਆਹ ਤਾਂ ਪੱਠਾ ਜਿਹਾ ਸਲੇਟੀ ਜਿਹਾ ਬਣਦਾ ਵੀ ਉਧਰ ਗਈ ਜਾਂਦਾ।
ਹਾਂ, ਤਿੰਨ ਪੱਠੀਆਂ।
ਤਿੰਨ ਪੱਠੀਆਂ ਜੀ। ਇਹ ਪਿਓਰ ਪੰਜਾਬੀ ਕੁਕੜੀ ਆ ਬਾਪੂ ਜੱਗੜ ਰੋਡ ਵਾਲਿਆਂ ਚੋਂ। ਬਹੁਤ ਚੰਗਾ ਰਿਜ਼ਲਟ ਹੈ ਕੁਕੜੀ ਦਾ। ਇਹਦਾ ਪੱਠਾ ਵਿਨਰ ਹੋਇਆ ਪਿਛਲੇ ਸਾਲ ਥਾੜ 'ਚ ਪਾਣੀਆਂ ਤੇ, ਨਾਲੇ ਸੀ ਵਲੈਤੀ ਨਾਲ ਕ੍ਰਾਸ। ਬੜੀ ਸੀਲ ਕੁਕੜੀ ਹੈ ਜੀ।
ਇਹ ਥਾਈ ਨਾਲ ਜਿਹੜਾ ਜਿੱਤਿਆ ਸੀ ਉਹਦੇ ਨਾਲ ਬੱਚੇ ਆ।
ਇਹ ਅੰਕਲ ਗੁਰਮੇਲ ਹੁਣੀ ਜਿਹੜੇ ਘਗਿਆਣੇ ਵਾਲੇ ਪੁਲ ਸੀਗੇ, ਇਹ ਉਹਨਾਂ ਚੋਂ ਆ। ਇਹ ਵੀ ਜਿਹੜਾ ਵਲੈਤੀ ਵਿਨਰ ਹੋਇਆ ਸੀਗਾ, ਉਹਦੇ ਨਾਲ ਬੱਚੇ ਕਰਾਏ ਹੋਏ ਆ, ਪੰਜਾਬੀ ਨਾਲ ਵਲੈਤੀ ਕ੍ਰਾਸ। ਬਹੁਤ ਚੰਗੇ ਜਾਨ ਚੇ ਸਿੰਘ ਵਾਲੇ ਦੇ।
ਹਾਂ, ਪੀਲੇ ਪੀਲੇ। ਹਾਂ,
ਲਓ ਜੀ, ਆ ਵੀ ਪੱਠੇ ਉਸੇ ਦੇ ਆ ਜਿਹੜਾ ਚੇ ਸਿੰਘ ਵਾਲੇ ਵਿਨਰ ਹੋਇਆ। ਮੁੜਦੇ ਸਾਲ ਨੂੰ ਬਹੁਤ ਤਕੜੇ ਕੁੱਕੜ ਬਣ ਜਾਣੇ ਉਸ ਕੁੱਕੜ ਦੇ। ਸੈਟਅਪ ਬੜੇ ਬਣੇ ਆ ਅੰਕਲ ਹੁਣਾਂ ਕੋਲ, ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ ਆਪਾਂ। ਪਿੰਜਰੇ ਵੱਡੇ ਬਣੇ ਹੋਏ ਕਮਰੇ ਟਾਈਪ ਹੀ। ਲਓ ਜੀ ਜਨਾਬ, ਆਹ ਆ ਚੇ ਸਿੰਘ ਵਾਲੇ ਵਾਲਾ। ਪਹਿਲਾਂ ਤਾਂ ਇਹਦਾ ਗੌਰ ਨਾ ਕਰੋ ਸ਼ੌਂਕ ਕੁੱਕੜ ਦਾ। ਇਹਨੇ ਚੇ ਸਿੰਘ ਵਾਲੇ ਐਤਕੀ ਥਾੜ 'ਚ ਜੋੜ ਵਿਨਰ ਕੀਤਾ ਕੁੱਕੜ ਨੇ, ਬੜਾ ਸੋਹਣਾ ਸ਼ੌਂਕ ਕੀਤਾ ਇਹਨੇ, ਪਾਣੀਆਂ 'ਤੇ ਜੋੜ ਵਿਨਰ ਹੋਇਆ। ਇਹ ਵਲੈਤੀ ਪੰਜਾਬੀ ਨਾਲ ਕ੍ਰਾਸ ਸੀਗਾ ਜੀ।
ਆ ਜਾ
ਵਲੈਤੀਆਂ 'ਚੋਂ ਜਿਹੜੇ ਥਾਈ ਸੀਗੇ ਉੱਧਰੋਂ ਪਕੋਏ ਬਰੀਡ 'ਚੋਂ,
ਕੁਲਜੀਤ, ਆਡਾ ਚੱਕ ਲਈ ਨਾਲੇ। ਓਏ,
ਅਤੇ ਪੰਜਾਬੀਆਂ 'ਚੋਂ ਬਾਪੂ ਜੱਗੜ ਹੋਰਾਂ ਨਾਲ ਕ੍ਰਾਸ ਸੀਗੇ। ਅੰਕਲ ਡੇਢ ਕੁ ਸਾਲ ਦਾ ਕਿ ਵੱਧ ਹੀ?
ਇਹ ਪੌਣੇ ਦੋ ਸਾਲ ਦਾ ਹੋ ਗਿਆ
ਪੌਣੇ ਦੋ ਸਾਲ ਦਾ ਹੋ ਗਿਆ ਜੀ। ਲਓ ਜੀ, ਕਰੋ ਚੈੱਕ। ਇਸ ਕੁੱਕੜ ਕਰਕੇ ਮੇਨ ਮੈਂ ਜ਼ਿਆਦਾ ਆਇਆ, ਮੈਂ ਕਿਹਾ ਜੋ ਕੁੱਕੜ ਨੇ ਸ਼ੌਂਕ ਵਿਨਰ ਕੀਤਾ ਅਤੇ ਆਪਾਂ ਹੀ ਦਿਖਾਇਆ ਹੀ ਨਹੀਂ ਉਦੋਂ ਬਾਅਦ 'ਚ। ਇਹਦਾ ਕਰੋ ਸ਼ੌਂਕ ਜਨਾਬ। ਕੁੱਕੜ ਨੇ ਰਿਕਾਰਡ ਬਣਾਇਆ ਥਾੜ 'ਚ। ਪਿਓਰ ਪੰਜਾਬੀ ਕੁੱਕੜ ਨਾਲ ਸ਼ੌਂਕ ਹੋਇਆ ਸੀਗਾ ਮੂਹਰੋਂ ਇਹਦਾ, ਅਤੇ ਵਲੈਤੀ ਕ੍ਰੋਸ ਸੀਗਾ, ਅਤੇ ਬੜੀ ਸੋਹਣੀ ਗੇਮ ਕੀਤੀ ਇਹਨੇ। ਇਹਦਾ ਚੇ ਸਿੰਘ ਵਾਲਿਆ ਤੇ ਜਿਹੜਾ ਥਾਈ ਚੇ ਸਿੰਘ ਵਾਲੇ ਦੀ ਬਾਜੀ ਹੋਈ ਸੀਗੀ। ਇਹ ਹੁਣ ਵੀ ਜੋੜੇ ਲੱਗੇ ਹੋਏ, ਹੁਣ ਵੀ ਜੋੜੇ ਲਾਏ ਹੋਏ ਇਹਦੇ।
ਹੈ। ਨਹੀਂ, ਇਹ ਵੈਸੇ ਹੀ ਹੈ ਤਾਂ, ਹਾਂ, ਵੈਸੇ ਹੀ ਛੱਡੇ।
ਅੱਛਾ, ਵੈਸੇ ਹੀ ਛੱਡੀ। ਹੱਡ ਪਹਿਲਾਂ ਨਾਲੋਂ ਜ਼ਿਆਦਾ ਕਰ ਗਿਆ ਇਹ,
ਹਾਂ, ਹੁਣ ਤਾਂ ਝਾੜ ਪਿਆ ਖੜਾ।
ਉਮਰ ਦੇ ਹਿਸਾਬ ਨਾਲ ਭਰਦਾ ਜਾਂਦਾ ਨਾ।
ਹੂੰ, ਇਹਦਾ ਲੜਾ ਦੇਣਾ ਸੀ ਆਪਾਂ ਫੇਰ ਇਸ ਸਾਲ, ਜੇ ਕਾਣਾ ਨਾ ਹੁੰਦਾ ਤਾਂ।
ਅੱਛਾ ਜੀ, ਹਾਂ, ਕਾਣਾ ਹੋਣ ਕਰਕੇ ਥੋੜ੍ਹੀ ਜਿਹੀ ਕਮੀ ਪੈ ਗਈ। ਨਹੀਂ ਕੁੱਕੜ ਤਾਂ ਕੋਰਾ ਪਿਆ ਹਜੇ ਵੀ।
ਹਾਂ,
ਹੋਇਆ ਕੀ ਇਹਨੂੰ? ਬਾਕੀ ਤਾਂ ਮੈਂ ਵਲੈਤੀ ਉਂਝ ਹੀ ਫਿੱਟ ਜ਼ਿਆਦੇ ਹੁੰਦੇ ਆ।
ਲਓ ਜੀ ਜਨਾਬ, ਇਹਦਾ ਵੀ ਕਰਿਓ ਕਮੈਂਟ।
ਆਹ ਬਲੀ ਵਾਲਾ ਆ ਗਿਆ, ਦੋਵੇਂ ਬਲੀ ਵਾਲੇ ਹੀ ਹੈ।
ਕੁਕੜੀ ਵੀ ਬਲੀ ਵਾਲਿਆਂ ਚੋਂ ਹੀ।
ਹਾਂ।
ਇਹ ਕੁੱਕੜ ਦਾ ਆਪਾਂ ਪਹਿਲਾਂ ਵੀ ਪਿਛਲੇ ਸਾਲ ਵੀ ਦੇਖਿਆ ਸੀਗਾ ਉਹੀ।
ਹੂੰ ਹੂੰ।
ਇਹ ਆਪਾਂ ਤੁਹਾਨੂੰ ਪਹਿਲਾਂ ਵੀ ਸ਼ੌਂਕ ਰਿਹਾ ਸੀ ਕੁੱਕੜ ਦਾ। ਇਹ ਪਿਓਰ ਪੰਜਾਬੀ ਕੁੱਕੜ ਹੈ ਜੀ। ਲੱਤਾਂ ਲੁੱਤਾਂ ਦੀਆਂ ਚੈੱਕ ਕਰੋ, ਉਸਤਾਦ ਬਲੀ ਵਾਲਿਆਂ ਚੋਂ ਆ ਇਹ। ਕੁਕੜੀ ਵੀ ਉਹਨਾਂ ਚੋਂ ਆ। ਇਹ ਕੁੱਕੜ ਦੀ ਖੜਨੀ ਚੈੱਕ ਕਰੋ, ਬਣਤਰ ਬੜੀ ਸੋਹਣੀ ਆ ਤੇ ਖੜਨੀ ਚੈੱਕ ਕਰੋ, ਵਜੂਦ ਦੇਖੋ, ਕੱਦ ਬਹੁਤ ਉੱਚਾ ਕੁੱਕੜ ਦਾ ਇਹਦਾ। ਇੱਕ ਆਹ ਨਾਲ ਬੱਚਾ
ਜੰਟਿਆ ਪੱਠਾ ਕਿ ਪੱਠੀ?
ਇਹ ਮੈਨੂੰ ਤਾਂ ਪੱਠੀ ਲੱਗਦੀ ਹੈ ਜੀ,
ਹਾਂ, ਬਾਹਲੀ ਚੰਗੀ ਪੱਠੀ ਸੀ।
ਬਹੁਤ ਚੰਗੀ ਹੈ ਜੀ। ਆਹ ਬਾਕੀ ਦੇਖੋ ਬਲੀ ਵਾਲਿਆਂ ਚੋਂ ਕੁੱਕੜ ਦਾ ਵਜੂਦ ਹੀ ਬੜਾ ਇਹਦਾ ਵੀ,
ਹੂੰ।
ਹੱਡ ਗੋਡਾ ਬਹੁਤ ਡਬਲ ਦਾ। ਕੁੱਕੜ ਤੇ ਕੁੱਕੜ ਕੁਕੜੀ ਦੀ ਕੁਆਲਿਟੀ ਵੀ ਇੱਕ ਵਾਰ ਚੈੱਕ ਕਰੋ। ਕੁਕੜੀ ਦਾ ਵਜੂਦ ਵੀ ਦੇਖਣ ਵਾਲਾ, ਬਾਹਲੀ ਸੀਲ ਆ ਤੇ ਬਣਤਰ ਵੀ ਕੁੱਕੜਾਂ ਵਰਗੀ ਆ।
ਬਹੁਤ ਸੀਲ ਮੁਰਗੀ ਹੈ।
ਇਹੋ ਜਿਹੀਆਂ ਕੁਕੜੀਆਂ ਨੇ ਬੱਚੇ ਲੈਣ ਦਾ ਫਾਇਦਾ ਆ, ਫੇਰ ਹੀ ਜਾ ਕੇ ਨਸਲਾਂ ਬਣਦੀਆਂ ਆ, ਕਿਉਂਕਿ ਕੁੱਕੜ ਤੇ ਕੁੱਕੜ ਕੁਕੜੀ ਵੀ ਪੂਰੀ ਫੁੱਲ ਨਸਲੀ ਚਾਹੀਦੀ ਆ, ਫੇਰ ਜਾ ਕੇ ਕਿਤੇ ਬਰੀਡ ਬਣਦੀ ਆ। ਇਹ ਦੋਵੇਂ ਜੋੜੇ ਆ ਉਸਤਾਦ ਬਲੀ ਵਾਲਿਆਂ ਚੋਂ ਆ, ਕੁੱਕੜ ਵੀ ਉਹਦੇ ਚੋਂ ਆ ਤੇ ਕੁਕੜੀ ਵੀ ਉਹਨਾਂ ਚੋਂ ਹੀ ਆ। ਬਹੁਤ ਚੰਗੇ ਜਾਨਵਰ ਆ, ਬੜਾ ਵਧੀਆ ਸ਼ੌਂਕ ਰੱਖਿਆ ਅੰਕਲ ਜੀ ਨੇ। ਚਲੋ ਸ਼ੌਂਕ ਕਰਿਓ ਆ ਜਾਨਵਰ ਦਾ, ਥੋੜ੍ਹਾ ਡਰਦਾ ਪਿਆ। ਕੱਦ ਵੇਖਣ ਵਾਲਾ ਇਹਦਾ, ਬਾਹਲਾ ਉੱਚਾ ਕੱਦ ਆ। ਕੱਦ ਇਹਦਾ ਹੁਣ ਅਸੀਂ ਨਾਪਿਆ ਵੀ ਆ, ਉੱਨੀ ਸਾਈਜ਼ ਦਾ ਪੱਠਾ ਇਹ ਹੈਗਾ, ਹਜੇ ਛੇਆਂ ਕੁ ਮਹੀਨਿਆਂ ਦਾ ਹੀ ਆ। ਇਹਨੂੰ ਥੱਲੇ ਤਾਰ ਕੇ ਫਿਰ ਬਣਾਉਣੇ ਇਹਦੀ ਵੀਡੀਓ ਉੱਧਰੋਂ। ਆ ਬਾਹਰ ਤੁਰੇ ਫਿਰਦੇ ਬਾਕੀ ਪੱਠੇ, ਇਹਨਾਂ ਦਾ ਵੀ ਕਰੋ ਸ਼ੌਂਕ।
ਆ ਜਾ। ਉਹ ਚਾਰ ਭਰਾ
ਆ ਉੱਚੇ ਕੱਦ ਦਾ ਸ਼ੌਂਕ ਕਰਾਉਣਾ ਤੁਹਾਨੂੰ ਮੈਂ।
ਇਹ ਤਿੰਨ
ਕੱਦ ਇਹਦਾ ਉੱਨੀ ਦਾ ਸਾਈਜ਼ ਹੈ ਇਹਦਾ। ਲਓ ਜੀ, ਆਹ ਵੀ ਚੈੱਕ ਕਰਿਓ ਪੱਠੇ, ਬੜੇ ਸੋਹਣੇ ਜਾਨਵਰ ਆ। ਤੇ ਆਹ ਪੱਠੇ ਦਾ ਕੱਦ ਚੈੱਕ ਕਰਿਓ, ਉੱਨੀ ਦਾ ਸਾਈਜ਼ ਆ ਇਹਦਾ ਤੇ ਬਣਤਰ ਬੜੀ ਸੋਹਣੀ ਇਹਦੀ।
ਕਿੱਡੇ ਘੋੜੇ ਐਡਾ ਉੱਤੇ ਤੋਂ ਉਹ ਲੱਤਾਂ ਮੇਰਾ ਇਹਨਾਂ ਨਾਲ ਉਂਗਲ ਤੋਂ ਮੇਰੀ ਬਾਂਹ ਮੇਰੇ ਧੌਣ ਛੋਟੀ ਧੌਣ ਬਹੁਤ
ਆਹ ਵੀ ਚੈੱਕ ਕਰੋ, ਇਹ ਅੰਕਲ ਦੇ ਕੋਲੇ ਕੋਲੇ ਹੀ ਫਿਰਦੇ ਰਹਿੰਦੇ ਆ। ਆਹ ਕੁਕੜੀ ਚੈੱਕ ਕਰੋ ਜੀ।
ਮੈਂ ਤੇ ਇੱਕ ਕੁੱਕੜਾ ਵੇਖਿਆ
ਆ ਜਾ।
ਬਾਬੂ ਜੀ ਇਹ ਕੋ ਤੇ
ਹਾਂ ਹਾਂ, ਤੂੰ ਰੱਖਦਾ ਹੀ ਇੱਕ ਹੈ।
ਦੂਜਾ ਲਿਆਵਾਂਗੇ ਮੇਰੇ ਕੋਲ ਉਹ ਬਾਹਰ ਨਹੀਂ ਜਾਂਦਾ।
ਆਹ ਜਿਹੜਾ ਆਪਣੇ ਕੋਲ ਆ ਵਲੈਤੀ ਮੌਜਰ, ਇਹ ਅੰਕਲ ਕਹਿੰਦੇ ਉਸੇ ਨਸਲ ਚੋਂ ਆ। ਇਹ ਪੰਜਾਬੀ ਆ, ਉਹ ਵਲੈਤੀ ਕ੍ਰੋਸ ਆ। ਤੇ ਤੁਹਾਨੂੰ ਪਤਾ ਉਹ ਕਿਹੜਾ ਵਲੈਤੀ ਪਿਓਰ, ਉਹ ਵੀ ਵਲੈਤੀ ਕ੍ਰੋਸ ਆ। ਪੰਜਾਬੀ ਜਿਹੜੇ ਚੌਂਤਰੇ ਵਾਲੇ ਉਹਨਾਂ ਨਾਲ ਕ੍ਰੋਸ ਸੀਗਾ ਉਹ। ਇਹ ਵੀ ਚੈੱਕ ਕਰੋ,
ਆਈ ਪੱਚੀ ਪਰਸੈਂਟ ਮਿਕਸ।
ਆਹ ਖੜਾ ਉੱਚੇ ਕੱਦ ਵਾਲਾ, ਇਹ ਕੈਮਰਾ ਫੇਸ ਨਹੀਂ ਕਰਦਾ, ਭੱਜ ਜਾਂਦਾ ਜਦੋਂ ਕੈਮਰਾ ਕਰੀਏ ਤੇ ਕੰਨੀ।
ਬਲੀ ਵਾਲੇ ਦੀ।
ਖੜ ਜਾ ਟਿਕ ਕੇ। ਆਹ ਪੱਠਾ ਬਾਹਲਾ ਉੱਚਾ ਕੱਦ ਯਾਰ। ਹਾਂ, ਹੁਣ ਚੈੱਕ ਕਰੋ ਪੱਠਾ, ਵੇਖੋ ਇਹਦਾ ਕੱਦ ਕਾਠ ਤੇ ਇਹਦੀ ਬਣਤਰ। ਬਹੁਤ ਚੰਗਾ ਪੱਠਾ ਲੱਗਿਆ ਮੈਨੂੰ ਇਹ। ਜਾਨਵਰ ਸਾਰੇ ਹੀ ਬਹੁਤ ਚੰਗੇ ਆ, ਪਰ ਜਿਵੇਂ ਕਹਿੰਦੇ ਇੱਕ ਅੱਧਾ ਕੁੱਕੜ ਕਿਹੋ ਜਿਹਾ ਹੁੰਦਾ ਨਾ ਜਿਹੜਾ ਬਾਕੀ ਬਾਹਲਾ ਅਟਰੈਕਟਿਵ ਜਿਹਾ ਦਿਸਦਾ, ਇਹ ਉਹ ਚੀਜ਼ ਕਹਿ ਸਕਦੇ ਹਾਂ। ਕੱਦ ਕਾਠ ਇਹਦੀ, ਬਣਤਰ ਇਹਦੀ, ਇਹਦਾ ਜਿਹੜਾ ਵਜੂਦ ਆ, ਬਹੁਤ ਫਰਕ ਆ। ਅਜੇ ਪੱਠਾ ਹੀ ਆ ਛੇ ਮਹੀਨਿਆਂ ਦਾ ਇਹ, ਤੇ ਕੱਦ ਇਹਦਾ ਹੋਣੀ ਉੱਨੀ ਦਾ ਸਾਈਜ਼ ਆ। ਕੀ ਕੁਛ ਆ ਫਿਰਦੇ ਸਾਡੇ ਕੋਲ ਜਾਮਣ ਪਈ ਸੀ, ਖਾਈ ਜਾਂਦੇ। ਕੁੱਕੜ ਚੱਕ ਕੇ ਲੈ ਗਏ ਕੁਝ ਮੇਰੇ ਹਿਸਾਬ ਨਾਲ ਇਹਨਾਂ 'ਚ। ਇਹ ਅੰਕਲ ਕੋਲੇ ਐਂ ਹੀ ਆ, ਹੁਣ ਜਗ੍ਹਾ ਹੈਗੀ ਸਾਰੀ ਖੁੱਲ੍ਹੀ ਇਹਨਾਂ ਕੋਲੇ, ਇੱਥੇ ਓਪਨ ਫਿਰਦੇ ਰਹਿੰਦੇ ਆ। ਆਹ ਕੁੱਤਾ ਵੀ ਰੱਖਿਆ ਹੋਇਆ ਜਰਮਨ ਸ਼ੈਫਰਡ, ਇਹਦਾ ਨਾਂ ਹੈਗਾ ਜੀ,
ਓਏ ਰਣਜੀਤ,
ਇਹ ਫੀਮੇਲ, ਇਹਦਾ ਨਾਂ ਸਵੀਟੀ ਆ
ਤਾਰ ਦੇ ਤੇ ਇਹਨਾਂ ਨੂੰ ਕੱਢ ਦਿਆ, ਪੱਠੀ ਵੀ ਤਾਰ ਦੇ ਨਾਲੇ, ਇਹਦੇ ਤੋਂ ਨਾਲ ਲਵਾਈ ਹੁਣ ਇਹ ਲਾ ਲਿਆ ਕਰੂਗੀ।
ਜੀ। ਜਿਹੜਾ ਵਲਾਇਤੀ ਪਰਾਂ ਬੰਦ ਕੀਤਾ ਬਾਈ ਨਾ ਪਰਾਂ ਪਿੰਜਰੇ 'ਚ, ਉਹਦਾ ਵੀ ਤੁਹਾਨੂੰ ਸ਼ੌਂਕ ਕਰਾਉਣੇ ਆ। ਅੰਕਲ ਹੋਰਾਂ ਨੇ ਬਾਹਰ ਖੋਲ੍ਹਤਾ ਇਹਨੂੰ, ਇਹਦਾ ਵੀ ਤੋਰਾ ਫੇਰਾ ਚੈੱਕ ਕਰੋ। ਬਾਹਲਾ ਸਲਿਮ ਫਿੱਟ ਰਹਿੰਦਾ ਕੁੱਕੜ ਇਹ, ਠੀਕਰ ਚਾ ਤਿਗੜੀ ਆ,
ਕੀ ਆਣਾ ਤੇਰਾ ਰਾਜ?
ਵਲਾਇਤੀ ਆ, ਥਾਈ ਇਹ ਵੀ ਕ੍ਰਾਸ ਪੰਜਾਬੀ ਨਾਲ।
ਰਾਜ ਕੋਲੋਂ ਜਾਣਾ
ਬੜਾ ਤਗੜਾ ਸ਼ੌਂਕ ਆ ਕੁੱਕੜ ਇਹ ਵੀ, ਜਿਹੜੇ ਹਿਸਾਬ ਨਾਲ ਇਹਦੀ ਬਣਤਰ ਨਾ, ਜਿਹੜੇ ਇਹਦੇ ਵਜੂਦ ਆ, ਖਿੱਚਵੇਂ ਸਰੀਰ ਦਾ ਇਹ, ਤੇ ਫੁਰਤੀਲਾ ਬਹੁਤ, ਲੂਤ ਲੂਤ ਬਾਹਲੀ ਕਰਦਾ ਇਹ।
ਕਹਿੰਦਾ ਸੀ ਮੈਂ ਕਿਹਾ ਚੱਲ
ਬਹੁਤ ਚੰਗਾ ਕੁੱਕੜ ਆ, ਰੱਬ ਸੁੱਖ ਰੱਖੇ, ਸੋਹਣਾ ਸ਼ੌਂਕ ਕਰਾਊਗਾ ਐਤਕੀ ਇਹ ਵੀ।
ਮਿੱਠੀ ਵਾਲੇ ਕਿਹੜੇ?
ਆਪਣੇ ਤੋਂ ਯਾਰ ਡੱਬ ਵਾਲੀ ਤੋਂ
ਇਹ ਵੀ ਵਲਾਇਤੀ ਨਾਲ ਪੰਜਾਬੀ ਕ੍ਰੋਸ ਆ। ਅੰਕਲ ਕੋਲੇ ਹਰ ਤਰ੍ਹਾਂ ਦਾ ਜਾਨਵਰ ਆ ਜਨਾਬ, ਪੰਜਾਬੀ ਵੀ ਚੰਗੇ ਤੋਂ ਚੰਗੇ, ਵਲਾਇਤੀ ਵੀ ਚੰਗੇ ਤੋਂ ਚੰਗੇ। ਹੁਣ ਇੱਕ ਭਰਾਵਾਂ 'ਚ ਆਮ ਹੀ ਸੁਣਨ 'ਚ ਗੱਲ ਆਉਂਦੀ ਪਈ ਆ, ਕਹਿ ਦਿੰਦੇ ਆ ਵੀ ਵਲਾਇਤੀਆਂ ਦਾ ਤੁਸੀਂ ਬਾਹਲਾ ਸ਼ੌਂਕ ਕਰਾਈ ਜਾਂਦੇ ਆ, ਪੰਜਾਬੀਆਂ ਨੂੰ ਪਿਛਾਂਹ ਕਰੀ ਜਾਂਦੇ ਆ, ਵਲਾਇਤੀਆਂ ਦਾ ਸ਼ੌਂਕ ਬਾਹਲਾ ਕਰਾਈ ਜਾਂਦੇ ਆ, ਵਲਾਇਤੀਆਂ ਨੂੰ ਪ੍ਰਮੋਟ ਕਰੀ ਜਾਂਦੇ, ਜਿਹੜੇ ਪਿਓਰ ਪੰਜਾਬੀ ਆ ਉਹਨਾਂ ਕੁੱਕੜਾਂ ਦਾ ਆਪਣਾ ਇਸ ਹਿਸਾਬ ਨਾਲ ਕਿਤੇ ਨਾ ਕਿਤੇ ਕੁੱਕੜ ਪਛਾਣ ਰਹੇ ਜਾਂਦੇ। ਮੈਂ ਕਹਿੰਦਾ ਵੀਰੇ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਜਿਹੜੇ ਵਲਾਇਤੀ ਆ ਨਾ ਆਪਣੇ ਕੋਲੇ, ਜਿਹੜਾ ਪਿਓਰ ਵਲਾਇਤੀ ਆ ਪੰਜਾਬ 'ਚ ਇੱਧਰ ਆ ਕੇ ਥਾੜ 'ਚ ਉਹ ਕੁੱਕੜ ਗੇਮ ਨਹੀਂ ਕਰਦਾ। ਜਿਹੜਾ ਵਲਾਇਤੀ ਕ੍ਰੋਸ ਹੁੰਦਾ ਪੰਜਾਬੀ ਕੁੱਕੜੀਆਂ ਨਾਲ, ਪੰਜਾਬ ਦੀਆਂ ਨਸਲਾਂ 'ਚ ਇੱਧਰ ਕ੍ਰੋਸ ਹੋ ਕੇ ਮਿਕਸ ਹੋ ਕੇ ਵਲਾਇਤੀ ਉਹੀ ਸਹੀ ਸ਼ੌਂਕ ਕਰਾਉਂਦੇ ਆ।
ਨਹੀਂ, ਐਵੇਂ ਗਲਤ।
ਹੁਣ ਜਿਹੜੇ ਆਪਣੇ ਕੋਲ ਜਿੰਨੇ ਵੀ ਵਲਾਇਤੀ ਆ ਨਾ ਲਗਭਗ, ਅੰਕਲ ਕੋਲ ਆਪਾਂ ਦਿਖਾਤੇ ਆ, ਇਹਨਾਂ ਕੋਲ ਵਲਾਇਤੀ ਮਿਕਸ ਹੀ ਆ, ਪੰਜਾਬੀਆਂ 'ਚ ਕ੍ਰੋਸ ਕੀਤੇ ਹੋਏ ਆ।
ਹੌਸਲੇ ਕੀ ਪੱਠਾ ਕਿ ਪੱਠੀ ਹੈ?
ਜਿਹੜਾ ਪਿਓਰ ਵਲਾਇਤੀ ਆ ਉਹ ਤੁਹਾਨੂੰ ਪਤਾ ਔਖਾ ਹੋ ਜਾਂਦਾ।
ਬਾਪੂ, ਇਹ ਪੰਜ ਭੈਣ ਭਰਾ ਹੈ।
ਗੱਲ ਫੇਰ ਜੇ ਆਪਾਂ ਪਿਓਰ ਵਲਾਇਤੀ ਨੂੰ ਕਹੀਏ ਵੀ ਪਿਓਰ ਵਲਾਇਤੀ ਹੈ ਨਾ, ਇਹ ਵਲਾਇਤੀ ਆਪਣੇ ਕੋਲ ਹਰ ਇੱਕ ਕ੍ਰੋਸ 'ਚ ਆ ਅਤੇ ਉਹੀ ਆਪਣੇ ਕੋਲ ਸ਼ੌਂਕ ਕਰਾਉਂਦੇ ਪਏ ਆ।
ਇਹ ਮੈਂ ਤਾਂ ਇਹਨਾਂ ਚੋਂ ਇੱਕ ਪੱਠੀ ਹੈ।
ਦੇਖ ਸਕਦੇ ਆ ਸਾਹਮਣੇ ਤੁਹਾਡੇ ਖੜਾ ਕੁੱਕੜ, ਇਹ ਵਲਾਇਤੀ ਮਿਕਸ ਆ ਪੰਜਾਬੀ ਨਾਲ, ਪੰਜਾਬੀ ਨਾਲ ਕ੍ਰੋਸ ਹੋਇਆ ਵਾ।
ਕੱਢਣੀ ਆ ਬਸ, ਭੇਜਣੇ ਆ ਪਾਸੇ ਹੁਣ।
ਇਹ
ਜੇ ਆਪਾਂ ਕਹਿ ਦਈਏ ਨਾ ਪਿਓਰ ਵਲੈਤੀ ਇੱਧਰ ਆ ਕੇ ਤੇ ਪਿਓਰ ਵਲੈਤੀ ਪਿਓਰ ਪੰਜਾਬੀਆਂ ਦੀ ਥਾਂ ਲਈ ਜਾਂਦੇ, ਉਹ ਗੱਲ ਨਹੀਂ ਗੀ।
ਪੂਰੇ ਚਾਰ
ਇਹ ਜੇ ਪੰਜਾਬੀਆਂ ਨਾਲ ਕ੍ਰੋਸ ਹੁੰਦੇ ਆ ਫਿਰ ਹੀ ਇਹਨਾਂ ਦਾ ਕੋਈ ਵਜੂਦ ਬਣਦਾ ਆ, ਫਿਰ ਹੀ ਇਹਨਾਂ ਦੀ ਜਿਹੜੀ ਬਲੱਡ ਲਾਈਨ ਆ ਨਾ ਇੱਕ ਬਰੀਡ ਚੰਗੀ ਬਣਦੀ ਆ।
ਉਹਨੂੰ ਮੈਂ ਕਹਿੰਦਾ ਹੁਣ ਜਿਹੜੀ ਰੱਖਣੀ ਰੱਖ ਲਈ, ਬਾਕੀ ਵੜ ਆ ਵੇਖ ਲੈ ਤੂੰ ਨਾ ਮੇਰਾ ਵੀ ਵੇਖਦਾ
ਅਤੇ ਤਾਂ ਕਰਕੇ ਆਪਾਂ ਜਿਹੜੇ ਪਿਓਰ ਪੰਜਾਬੀ ਆ ਆਪਾਂ ਉਹਨਾਂ ਨੂੰ ਵੀ ਪਹਿਲ ਰੱਖਦੇ ਹਾਂ, ਉਹਨਾਂ ਨਾਲ ਕ੍ਰੋਸ ਹੋ ਕੇ ਹੀ ਬਣਦੇ ਆ। ਜੇ ਆਪਾਂ ਕਿਤੇ ਵੀਡੀਓ 'ਚ ਮੈਂ ਕਹਿੰਦਾ ਨਾ ਵੀ ਆਹ ਦੇਖੋ ਜਨਾਬ ਵਲੈਤੀ ਕੁੱਕੜ, ਆਪਾਂ ਨਾਲ ਇਹ ਵੀ ਦੱਸਦੇ ਵੀ ਪੰਜਾਬੀ ਨਾਲ ਕ੍ਰੋਸ ਆ, ਪਿਓਰ ਵਲੈਤੀ ਨਹੀਂ ਗਾ, ਵਲੈਤੀ ਮਿਸ ਆ, ਇਹ ਪੰਜਾਬੀ ਨਾਲ ਕ੍ਰੋਸ ਹੋਇਆ।
ਪਿਆ ਸੁੱਕਾ ਪਿਆ ਬੈਕ ਵਾਲੇ ਆਊਗੀ ਜ਼ਰੂਰ ਮੈਨੂੰ ਇਹ ਨਾਲ ਕੋਈ ਨਹੀਂ
ਬਾਕੀ ਅੰਕਲ ਕੋਲ ਜਗ੍ਹਾ ਬਹੁਤ ਖੁੱਲ੍ਹੀ ਡੁੱਲੀ ਆ, ਐਂ ਖੁੱਲ੍ਹੇ ਫਿਰਦੇ ਰਹਿੰਦੇ, ਸੈੱਟ ਬਹੁਤ ਤਕੜਾ। ਉਹ ਗੁੱਟ ਤਾਂ ਹੀ ਸਾਰੇ ਖੁੱਡੇ ਖੁੱਡੇ ਬਣੇ ਆ, ਪਿੰਜਰੇ ਬਣੇ ਹੋਏ ਵੱਡੇ, ਉਹਨਾਂ ਦੇ ਵਿੱਚ ਖੁੱਡੇ ਬਣੇ ਹੋਏ, ਉੱਥੇ ਜਾਨਵਰ ਖੁੱਲ੍ਹੇ ਤੁਰੇ ਫਿਰਦੇ ਰਹਿੰਦੇ ਆ।
ਨਹੀਂ
ਆਹ ਵੀ ਵਾੜ ਜਿਹੀ ਕੀਤੀ ਹੋਈ, ਇੱਥੇ ਵੀ ਕੁੱਕੜ ਹੀ ਫਿਰਦੇ ਰਹਿੰਦੇ ਖੁੱਲ੍ਹੇ।
ਮੈਂ ਤਾਂ ਕਟਾ ਲੈਣੇ ਆਪਾਂ ਆਪਾਂ ਨੂੰ ਕਿਹੜਾ ਵੇਚਣ
ਬਾਕੀ ਬਹੁਤ ਚੰਗੇ ਜਾਨਵਰ ਅੰਕਲ ਹੋਣਾਂ ਦੇ, ਸ਼ੌਂਕ ਚੰਗਾ ਕੀਤਾ ਅੰਕਲ ਨੇ, ਸਾਂਭ ਵੀ ਚੰਗੀ ਇਹਨਾਂ ਦੀ। ਕਈ ਬੰਦੇ ਤਾਂ ਮੈਨੂੰ ਕਮੈਂਟ ਕਰ ਕਰਕੇ ਇੰਸਟਾਗ੍ਰਾਮ 'ਤੇ ਮੇਰਾ ਨੰਬਰ ਲੈ ਕੇ ਸਪੈਸ਼ਲ ਮੈਨੂੰ ਇਹ ਗੱਲ ਕਹਿੰਦੇ ਆ ਕਿ ਬਈ ਜੰਟੇ ਸ਼ੌਂਕ ਤੁਸੀਂ ਵਧੀਆ ਕਰਾਉਣੇ ਆ ਤੇ ਪਰ ਪੰਜਾਬੀ ਕੁੱਕੜ ਦਾ ਸ਼ੌਂਕ ਕਰਾਇਆ ਕਰੋ, ਵਲਾਇਤੀਆਂ ਦਾ ਨਾ ਕਰਾਇਆ ਕਰੋ। ਮੈਂ ਕਹਿੰਦਾ ਵੀਰੇ ਕੋਈ ਚੱਕਰ ਨਹੀਂ, ਇਸ ਚੀਜ਼ ਦਾ ਕੋਈ ਮਸਲਾ ਨਹੀਂ ਬਣਦਾ। ਹਰ ਇੱਕ ਬੰਦਾ ਕੋਈ ਵੀ ਸ਼ੌਂਕ ਕਰਦਾ, ਹਰ ਇੱਕ ਬੰਦੇ ਦੀ ਆਪਦੀ ਆਪਦੀ ਪਰਸਨਲ ਕੋਈ ਚੋਇਸ ਆ, ਉਸ ਹਿਸਾਬ ਨਾਲ ਬੰਦਾ ਜਾਨਵਰਾਂ ਦੇ ਕੋਲ ਰੱਖਦਾ। ਹਾਂਜੀ ਜਨਾਬ, ਅੰਕਲ ਜੀ ਹੁਣਾਂ ਕੋਲ ਆਪਾਂ ਆਏ ਸੀਗੇ, ਨਾਲ ਬਾਪੂ ਜੀ ਆ, ਤੇ ਹੁਣ ਚੱਲਦੇ ਹਾਂ, ਵਾਪਸੀ ਕਰਦੇ ਹਾਂ ਪਿੰਡ ਨੂੰ ਤੇ ਸਮਾਪਤੀ ਕਰਦੇ ਹਾਂ। ਵਧੀਆ ਇਨਸਾਨ ਅੰਕਲ ਜੀ। ਅੱਜ ਵੀ ਅੰਕਲ ਜੀ ਆਪਾਂ ਨੂੰ ਇੱਕ ਗਿਫਟ ਕਰਦੇ ਸੀਗੇ ਪੱਠੀ। ਕਿਹੜੇ ਅੰਕਲ ਕੋੜਾ ਚੋਂ ਸੀਗੇ ਉਹ?
ਬਲੀ ਵਾਲਿਆਂ ਚੋਂ ਜੀ।
ਉਸਤਾਦ ਬਲੀ ਵਾਲਿਆਂ ਚੋਂ। ਤੇ ਮੇਰੇ ਕੋਲ ਥੋੜ੍ਹੀ ਖੁੱਡਿਆਂ ਦੀ ਸ਼ਾਫਟ ਆ, ਤਾਂ ਕਰਕੇ ਮੈਂ ਕਹਿੰਦਾ ਨਹੀਂ ਹਜੇ ਨਹੀਂ ਲਿਆਂਦੇ ਗੇ। ਤੇ ਬਹੁਤ ਵਧੀਆ ਇਨਸਾਨ ਆ, ਮਿਲਦੇ ਜੁਲਦੇ ਰਵਾਂਗੇ। ਤੇ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।